HimachalPradesh ਦੇ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਰਫ਼ਬਾਰੀ ਦੇਖਣ ਨੂੰ ਮਿਲ ਰਹੀ ਹੈ। ਲਾਹੌਲ ਸਪੀਤੀ ਮੋਟੀ ਬਰਫ਼ ਦੀ ਚਾਦਰ ਦੇ ਨਾਲ ਢੱਕ ਗਿਆ ਹੈ ਤੇ ਇਸ ਭਾਰੀ ਬਰਫ਼ਬਾਰੀ ਦੇ ਚਲਦਿਆਂ ਲਾਹੌਲ ਸਪੀਤੀ ਦੇ ਸਕੂਲ ਤੇ ਕਾਲਜ 3 ਫਰਵਰੀ ਤੱਕ ਬੰਦ ਕਰ ਦਿੱਤੇ ਗਏ ਨੇ। ਉੱਥੇ ਹੀ ਬਰਫ਼ਬਾਰੀ ਦੇ ਕਾਰਨ ਕੁੱਲੂ ਤੇ ਲਾਹੌਲ ਸਪੀਤੀ ਦੇ ਸਕੂਲ, ITI, vocational training ਸੰਸਥਾਨਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਦੱਸਦੇ ਕਿ ਕੁੱਲੂ ਦੇ ਵਿੱਚ 2 ਫਰਵਰੀ ਤੇ ਲਾਹੌਲ ਸਪੀਤੀ ਦੇ ਵਿੱਚ 3 ਫਰਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। ਤਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਜਿੱਥੇ ਇਸ ਬਰਫ਼ਬਾਰੀ ਦਾ ਲੋਕ ਆਨੰਦ ਲੈ ਰਹੇ ਨੇ, ਸੈਲਾਨੀ ਖੁਸ਼ ਹੋ ਰਹੇ ਨੇ, ਉੱਥੇ ਹੀ ਹੁਣ ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧਦੀਆਂ ਨਜ਼ਰ ਆ ਰਹੀਆਂ ਨੇ। ਭਾਰੀ ਬਰਫ਼ਬਾਰੀ ਦੇ ਕਾਰਨ ਲੋਕਾਂ ਨੂੰ ਆਵਾਜਾਈ ਦੇ ਵਿੱਚ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਆਵਾਜਾਈ ਪ੍ਰਭਾਵਿਤ ਹੋ ਰਹੀ ਹੈ। ਇਸ ਦੇ ਨਾਲ ਹੀ ਮਨਾਲੀ ਦੇ ਵਿੱਚ ਵੀ ਬੱਤੀ ਗੁੱਲ ਹੋ ਚੁੱਕੀ ਹੈ। ਬੀਤੇ ਦਿਨ ਦੀ ਇਹ ਖਬਰ ਹੈ, ਜਦੋਂ ਮਨਾਲੀ ਦੇ ਵਿੱਚ ਭਾਰੀ ਬਰਫ਼ਬਾਰੀ ਦੇ ਕਾਰਨ ਬੱਤੀ ਗੁੱਲ ਹੋ ਗਈ ਸੀ, ਤਾਂ ਹੁਣ ਲਾਹੌਲ ਸਪੀਤੀ ਦੇ ਵਿੱਚ ਸਕੂਲਾਂ ਤੇ ਕਾਲਜਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤਸਵੀਰਾਂ ਲਾਹੌਲ ਸਪੀਤੀ ਦੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਸੜਕਾਂ ਬਰਫ਼ ਦੀ ਚਿੱਟੀ ਚਾਦਰ ਦੇ ਨਾਲ ਢੱਕੀਆਂ ਹੋਈਆਂ ਨੇ।